ਪ੍ਰਬੰਧਕਾਂ ਨੂੰ। ਇਹ ਵਿਚਾਰੇ ਖੜੀ ਲੱਤ ਰਹਿ ਕੇ ਸਾਰਾ ਗੁਰਮਤਿ ਸਮਾਗਮ ਲਾਈਵ ਕਰਦੇ ਨੇ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਉਹ ਜਦੋਂ ਉਹਨਾਂ ਲੋਕ ਵਿੱਚ ਆਸਟ੍ਰੇਲੀਆ ਦੀ ਧਰਤੀ ਤੇ ਉਹਨਾਂ ਵਿਚਾਰ ਕੀਤੀ ਵੀ ਦੁਨੀਆ ਦੇ ਵਿਦਵਾਨ ਆਸਟ੍ਰੇਲੀਆ ਸੱਦੀਏ, ਹੋਟਲ ਦਾ ਖਰਚਾ ਸਾਡਾ, ਖਾਣ ਪੀਣ ਦਾ ਖਰਚਾ ਸਾਡਾ, ਹੋਟਲ ਵਿੱਚ ਕਮਰੇ ਸਾਡੇ ਵੱਲੋਂ ਦਿੱਤੇ ਜਾਣਗੇ। ਮੁੱਕਦੀ ਗੱਲ, ਦੁਨੀਆ ਭਰ ਦੇ ਵਿਦਵਾਨ ਸੱਦੇ। ਸਮਾਂ ਦਿੱਤਾ ਗਿਆ ਤਿੰਨ ਮਹੀਨੇ ਦਾ ਵੀ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਸਟੱਡੀ ਕਰਨੀ ਆ ਵੀ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਕਿਹੜਾ ਹੈ। ਅਠਾਰਾਂ ਸੌ ਇਕਿਆਸੀ ਦੀ ਗੱਲ। ਉਹ ਜਦੋਂ ਤਿੰਨ ਮਹੀਨੇ ਨੱਬੇ ਦਿਨ ਦੁਨੀਆ ਭਰ ਦੇ ਵਿਦਵਾਨ ਬੈਠੇ, ਉਹਨਾਂ ਨੇ ਤੱਤ ਕੱਢ ਕੇ ਦੁਨੀਆ ਦੇ ਸਾਹਮਣੇ ਰੱਖਿਆ। ਤੱਤ ਚੋਟੀ ਦੇ ਦਸ ਜਰਨੈਲ ਉਹਨਾਂ ਕੱਢੇ ਦਸ। ਦੂਜੇ ਨੰਬਰ ਤੇ ਲਿਆਂਦਾ ਗਿਆ ਚੰਗੇਜ ਖਾਨ, ਤੀਜੇ ਨੰਬਰ ਤੇ ਲਿਆਂਦਾ ਗਿਆ ਸਿਕੰਦਰ ਆਜਮ, ਚੌਥੇ ਨੰਬਰ ਤੇ ਲਿਆਂਦਾ ਗਿਆ ਅਟੀਲਾ ਦਹਨ, ਪੰਜਵੇਂ ਨੰਬਰ ਤੇ ਲਿਆਂਦਾ ਗਿਆ ਜੂਲੀਅਸ ਸੀਜ਼ਰ, ਛੇਵੇਂ ਨੰਬਰ ਤੇ ਲਿਆਂਦਾ ਗਿਆ ਬਰਾਜੀ ਪਜਾਰੋ, ਸੱਤਵੇਂ ਨੰਬਰ ਤੇ ਸਾਰਸ ਦਾ ਗ੍ਰੇਟ, ਅੱਠਵੇਂ ਨੰਬਰ ਤੇ ਨੈਪੋਲੀਅਨ ਬੋਨਾਪਾਰਟ, ਨੌਵੇਂ ਨੰਬਰ ਤੇ ਹਨੀਬਲ ਬਾਰਕਾ, ਦਸਵੇਂ ਨੰਬਰ ਤੇ ਤੈਮੂਰ। ਤੇ ਜਦੋਂ ਪਹਿਲਾ ਨੰਬਰ ਉਹਨਾਂ ਜਦੋਂ ਪਹਿਲਾ ਨਾਂ ਕੱਢਿਆ ਵੀ ਪਹਿਲੇ ਨਾਮ ਨੰਬਰ ਤੇ ਕੌਣ ਹੈ, ਉਹਨਾਂ ਵਿਦਵਾਨਾਂ ਨੇ ਆਪਣੀਆਂ ਕਲਮਾਂ ਟੇਬਲ ਤੇ ਰੱਖ ਕੇ ਧਰਤੀ ਤੇ ਮੱਥਾ ਟੇਕ ਕੇ ਆਖਿਆ, ਇਹਦੇ ਵਰਗਾ ਜਰਨੈਲ ਕਿਸੇ ਮਾਂ ਨੇ ਦੂਜਾ ਨਹੀਂ ਪੈਦਾ ਕੀਤਾ। ਉਹ ਤੁਹਾਨੂੰ ਮੁਬਾਰਕਾਂ, ਜਿਹੜਾ ਪਹਿਲੇ ਨੰਬਰ ਤੇ ਜਵਾਨ ਲਿਆਂਦਾ ਗਿਆ ਉਹ ਪੰਜਾਬੀਆ ਤੇਰਾ ਵੱਡ ਵਡੇਰਾ ਸੀ ਸਰਦਾਰ ਹਰੀ ਸਿੰਘ ਨਲੂਆ। ਆਸਟ੍ਰੇਲੀਆ ਦੀ ਧਰਤੀ ਤੇ ਬਿਲੀਅਨਰਜ਼ ਮੈਗਜ਼ੀਨ ਦੇ ਵਿੱਚ ਇਹਨੂੰ ਪਹਿਲੇ ਨੰਬਰ ਤੇ ਕੱਢਿਆ ਗਿਆ। ਕਿਉਂ? ਅੱਠ ਸੌ ਛੱਤੀ ਸਾਲ ਰਾਜੇ ਸੁਪਤਗੀਨ ਦੀ ਮੌਤ ਤੋਂ ਬਾਅਦ ਤੱਕ ਜਿਉਂ ਉਸ ਧਰਤੀ ਤੇ ਮੁਗਲਿਆ ਹਕੂਮਤ ਦਾ ਰਾਜ ਪਿਸ਼ਾਵਰ ਦੇ ਵਿੱਚ ਆਇਆ ਤੇ ਅੱਠ ਸੌ ਛੱਤੀ ਸਾਲ ਕਿਸੇ ਦਾ ਤਹਈਆ ਨਹੀਂ ਪਿਆ ਵੀ ਪਿਸ਼ਾਵਰ ਪੰਜਾਬ ਦਾ ਹਿੱਸਾ ਸੀ। ਪੰਜਾਬ ਦਾ ਅੱਠ ਸੌ ਛੱਤੀ ਸਾਲ ਪਹਿਲੋਂ ਇਹਨੂੰ ਤੋੜ ਕੇ ਕਾਬਲ ਦੇ ਨਾਲ ਜੋੜਿਆ ਗਿਆ। ਫਿਰ ਪੰਜਾਬ ਦੀ ਧਰਤੀ ਤੇ ਕੋਈ ਯੋਧਾ ਨਹੀਂ ਜਿਹਨੇ ਦੁਬਾਰਾ ਕਾਬਲ ਦੇ ਨਾਲੋਂ ਤੋੜ ਕੇ ਤੇ ਪੰਜਾਬ ਨਾਲ ਜੋੜਿਆ ਹੋਵੇ। ਉਹ ਇੱਕੋ ਇੱਕ ਤੁਹਾਡਾ ਬਜ਼ੁਰਗ ਹੈ ਸਰਦਾਰ ਹਰੀ ਸਿੰਘ ਨਲੂਆ, ਜਿਹਨੇ ਪਿਸ਼ਾਵਰ ਕਾਬਲ ਦੇ ਨਾਲੋਂ ਵੱਖਰਾ ਕਰਕੇ ਤੇ ਪੰਜਾਬ ਦੇ ਨਾਲ ਮਿਲਾ ਦਿੱਤਾ ਸੀ, ਪੰਜਾਬ ਦੇ ਨਾਲ। ਆ ਦੋ ਹਜ਼ਾਰ ਪੱਚੀ ਹੈ, ਅਮਰੀਕਾ ਵਰਗੇ ਦੇਸ਼ ਅਫਗਾਨਿਸਤਾਨ ਚ ਗਿੱਟੇ ਗੋਡੇ ਰਗੜ ਕੇ ਭੱਜ ਗਏ ਨੇ, ਕੋਈ ਫਤਿਹ ਨਹੀਂ ਕਰ ਸਕਿਆ। ਜੇ ਅਫਗਾਨਿਸਤਾਨ ਕਿਸੇ ਨੇ ਫਤਿਹ ਕੀਤਾ ਸੀ ਸੇ ਸਰਦਾਰ ਹਰੀ ਸਿੰਘ ਨਲੂਏ। ਅਸੀਂ ਕਈ ਵਾਰ ਇਹ ਵੀ ਕਹਿੰਦੇ ਵੀ ਜਦੋਂ ਹਰੀ ਸਿੰਘ ਦਾ ਬਾਪੂ ਅਕਾਲ ਚਲਾਣਾ ਕਰ ਗਿਆ ਨਾ, ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ, ਸਰਦਾਰ ਹਰਦਾਸ ਸਿੰਘ ਦਾ ਪੁੱਤਰ ਕੁੰਮੇਦਾਨ ਇੱਕ ਰੈਂਕ ਹੈ, ਇੱਕ ਪਦਵੀ ਹੈ।
ਤੇ ਕਹਿੰਦੇ ਗਰੀਬੀ ਦੀ ਮਾਰੀ ਉਹਦੀ ਮਾਂ ਨੇ ਆਪਣੇ ਦਿਓਰਾਂ, ਆਪਣੇ ਜੇਠਾਂ ਨੂੰ ਆਖਿਆ, ਵੇ ਮੈਨੂੰ ਰਹਿਣ ਵਾਸਤੇ ਗੋਠੇ ਕ ਦੇ ਦਿਓ, ਲੋਕਾਂ ਦੇ ਭਾਂਡੇ ਮਾਂਜ ਕੇ ਰੋਟੀ ਖਾ ਲਵਾਂਗੀ, ਝਾੜੂ ਪੋਚਾ ਕਰਕੇ ਆਪਣਾ ਪੁੱਤ ਪਾਲ ਲਵਾਂਗੀ, ਮੈਨੂੰ ਨਿੱਕਾ ਜਿਹਾ ਕਮਰਾ ਦੇ ਦਿਓ। ਤੇ ਕਹਿੰਦੇ ਦੇਰਾਂ ਜੇਠਾਂ ਨੇ ਆਪਣੀ ਭਰਜਾਈ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਗਲਤ ਬਾਤ, ਜਿਹਦਾ ਘਰ ਵਾਲਾ ਕੁੰਮੇਦਾਨ ਹੋਵੇ, ਜਿਹੜਾ ਐਡੀ ਵੱਡੀ ਪੋਜੀਸ਼ਨ ਤੇ ਰਿਹਾ ਹੋਵੇ, ਤੇ ਸੱਤ ਸਾਲ ਦਾ ਸਰਦਾਰ ਹਰੀ ਸਿੰਘ ਜਦੋਂ ਉਹਦਾ ਬਾਪੂ ਅਕਾਲ ਚਲਾਣਾ ਕਰ ਗਿਆ ਤੇ ਆਪਣੇ ਬੱਚੇ ਵਾਸਤੇ ਇੱਕ ਕਮਰਾ ਵੀ ਨਾ ਛੱਡ ਕੇ ਗਿਆ। ਇਹ ਗੱਲ ਮੈਨੂੰ ਤੇ ਪਚੀ ਨਹੀਂ, ਕਿਉਂਕਿ ਮੈਂ ਇਤਿਹਾਸ ਫੋਲਣ ਦਾ ਯਤਨ ਕੀਤਾ, ਮੈਨੂੰ ਨਹੀਂ ਇਹ ਕਿਤੋਂ ਵੀ ਲੱਭਾ। ਖਿਆਲੀ ਲੈਕਚਰ ਹੋਣਾ ਚਾਹੀਦਾ, ਪਰ ਇੰਨਾ ਜ਼ਿਆਦਾ ਨਾ ਹੋਵੇ ਵੀ ਤੁਸੀਂ ਸੁਣ ਕੇ ਇੱਕ ਜਗ੍ਹਾ ਤੇ ਸੂਈ ਦੀ ਝਰੀ ਪਾ ਕੇ ਬਹਿ ਜਾਓ ਵੀ ਨਹੀਂ ਭਾਈ ਆਹ ਕੁਝ ਹੋਇਆ ਨਹੀਂ, ਕਿਤਾਬ ਵਿੱਚੋਂ ਤੁਹਾਨੂੰ ਕਿਤੇ ਨਹੀਂ ਮਿਲੇਗਾ। ਹੁਣ ਸਰਦਾਰ ਹਰੀ ਸਿੰਘ ਨਾਨਕਿਆਂ ਦੇ ਵਿਹੜੇ ਵਿੱਚ ਲਿਆਣ ਕੇ ਤਾਰਿਆ ਗਿਆ ਤੇ ਕਰਦਿਆਂ ਕਰਦਿਆਂ ਅਠਾਰਾਂ ਸੌ ਪੰਜ ਵਿੱਚ ਬਸੰਤੀ ਦਰਬਾਰ ਲੱਗਾ। ਦਸ ਦਿਨ ਚੱਲਦਾ ਸੀ ਬਸੰਤੀ ਦਰਬਾਰ, ਦਸ ਦਿਨ, ਬਸੰਤ ਪੰਚਮੀ ਤੋਂ ਸ਼ੁਰੂ ਹੁੰਦਾ ਸੀ, ਪੂਰੇ ਦਸ ਦਿਨ। ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਾਨੂੰਨ ਸੀ ਕਿ ਪੰਜਾਬ ਭਰ ਦੀ ਜਵਾਨੀ ਆਉਂਦੀ ਸੀ, ਦੁਨੀਆ ਭਰ ਦੀ ਜਵਾਨੀ ਆਣ ਕੇ ਕਰਤੱਵ ਕਰਕੇ ਵਿਖਾਉਂਦੇ ਸਨ। ਕੋਈ ਘੋੜ ਦੌੜ ਕਰਕੇ ਵਿਖਾਉਂਦਾ, ਕੋਈ ਨੇਜਾਬਾਜੀ ਖੇਡ ਕੇ ਦਿਖਾਉਂਦਾ, ਕੋਈ ਕੁਝ ਕੋਈ ਕੁਝ। ਜਿਹੜਾ ਜਿਹੜਾ ਸ਼ੇਰੇ ਪੰਜਾਬ ਦੀ ਨਿਗਾਹ ਚੜਦਾ ਜਾਂਦਾ, ਉਸੇ ਨੂੰ ਆਪਣੀ ਫੌਜ ਵਿੱਚ ਭਰਤੀ ਕੀਤਾ ਜਾਂਦਾ। ਉਹਦੀ ਡੀਲ ਡੌਲ ਵੇਖੀ ਜਾਂਦੀ ਹੈ, ਉਹਦੀ ਸਿਆਣਪ ਵੇਖੀ ਜਾਂਦੀ ਹੈ। ਅੱਜ ਤੁਹਾਡੇ ਬੱਚੇ ਵਿਚਾਰੇ ਸੜਕਾਂ ਤੇ ਭੱਜ ਭੱਜ ਕੇ ਕਰਕ ਕਰਕ ਕੇ ਘਾਇਲ ਹੋਣ ਡਏ ਹੁੰਦੇ ਗਰਮੀਆਂ 'ਚ ਕਿ ਫੌਜ ਦੀ ਭਰਤੀ ਆਈ ਆ। ਮਾਫੀ ਦਿਓ, ਲਾਈਵ ਚੱਲਣ ਡਿਆ, ਗੱਲ ਮੈਂ ਸਿੱਧੀ ਡਾਇਰੈਕਟ ਕਹਿ ਦਿੰਦਾ। ਕਿਤੇ ਦੋ ਚਾਰ ਪਰਸੈਂਟ ਭਾਵੇਂ ਕਿਸੇ ਭਰਤੀ ਦੇ ਵਿੱਚ ਮੁੱਠ ਗਰਮ ਕਰਨ ਤੋਂ ਬਗੈਰ ਕਿਤੇ ਨੌਜਵਾਨ ਭਰਤੀ ਹੋਇਆ ਹੋਵੇ, ਨਹੀਂ ਤੇ ਭਰਤੀ ਹੋਣ ਤੋਂ ਦੋ ਦੋ ਮਹੀਨੇ ਪਹਿਲੋਂ ਵੱਡਿਆਂ ਦੀਆਂ ਮੁੱਠਾਂ ਗਰਮ ਕਰਨੀਆਂ ਪੈਂਦੀਆਂ, ਕੋਈ ਦੋ ਢਾਈ ਤਿੰਨ ਲੱਖ ਰੁਪਈਆ ਦੇ ਕੇ, ਫਿਰ ਕਿਤੇ ਤੁਹਾਡਾ ਪੋਤੀ ਪੁੱਤ ਜਾ ਕੇ ਭਰਤੀ ਹੋ ਸਕਦਾ। ਅਗਲਿਆਂ ਨੇ ਪਹਿਲੋਂ ਭਰਤੀ ਕੀਤੇ ਹੁੰਦੇ ਆ, ਕਿੰਨੂੰ ਕਿੰਨੂੰ ਰੱਖਣਾ ਤੇ ਕਿੰਨੂੰ ਕਿੰਨੂੰ ਕੱਢਣਾ। ਇਹ ਕਿਤੇ ਦੋ ਪਰਸੈਂਟ ਭਾਵੇਂ ਕਿਸੇ ਨੂੰ ਰੱਖ ਲੈਣ, ਨਹੀਂ ਤੇ ਅਠਾਨਵੇਂ ਪਰਸੈਂਟ ਉਹਨਾਂ ਨੇ ਕਮਰਿਆਂ 'ਚ ਵੜ ਕੇ ਗਿੱਟ ਮਿੱਟ ਕੀਤੀ ਹੁੰਦੀ ਵੀ ਕਿੰਨੂੰ ਰੱਖਣਾ ਤੇ ਕਿੰਨੂੰ ਕੱਢਣਾ। ਲੇਕਿਨ ਪੰਜਾਬੀਆ ਤੇਰਾ ਰਾਜ ਭਾਗ ਸੀ, ਉਦੋਂ ਸਰੀਰ ਦੀ ਡੀਲ ਡੌਲ ਵੇਖ ਕੇ ਤੇ ਸਿਆਣਪ ਵੇਖ ਕੇ ਸ਼ੇਰੇ ਪੰਜਾਬ ਭਰਤੀ ਕਰਿਆ ਕਰਦਾ ਸੀ। ਇਸੇ ਹੀ ਜਗ੍ਹਾ ਤੇ ਸਰਦਾਰ ਹਰੀ ਸਿੰਘ ਨਲੂਆ ਭਰਤੀ ਹੋਇਆ ਤੇ ਸ਼ੇਰ ਦਾ ਸ਼ਿਕਾਰ ਕੀਤਾ। ਸਰਦਾਰ ਹਰੀ ਸਿੰਘ ਨਲੂਏ ਦੀ ਤਲਵਾਰ ਅਜੇ ਮਿਆਨ ਵਿੱਚ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸ਼ਿਕਾਰ ਸ਼ਿਕਾਰ ਖੇਡਣ ਜਾਂਦਾ ਹੈ ਤੇ ਸ਼ੇਰ ਆਣ ਕੇ ਹੱਲਾ ਬੋਲ ਦਿੰਦਾ ਹੈ। ਇਹਦੇ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲੂਆ ਤਲਵਾਰ ਕੱਢਦਾ ਤਿਆਰ, ਤਲਵਾਰ ਕੱਢਦਾ ਦੇਰੀ ਹੋ ਜਾਣੀ ਸੀ, ਜਬਾੜੇ ਤੋਂ ਪਕੜ ਕੇ ਧਰਤੀ ਤੇ ਮਾਰਿਆ ਤੇ ਸਰਦਾਰ ਸ਼ੇਰ ਪੁੱਠਾ ਕਰਕੇ ਸੁੱਟ ਦਿੱਤਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹਜੂਰੀ ਚਿੱਤਰਕਾਰ ਹੈ ਬਿਹਾਰੀ ਰਾਮ, ਉਹਦੇ ਕੋਲੋਂ ਸ਼ੇਰੇ ਪੰਜਾਬ ਨੇ ਦੋ ਚਿੱਤਰ ਬਣਾਏ, ਦੋ। ਇੱਕ ਹਰੀ ਸਿੰਘ ਨਲੂਏ ਨੂੰ ਦਿੱਤਾ ਗਿਆ, ਇੱਕ ਬਾਰਾਦਰੀ ਦੇ ਵਿੱਚ ਜਿੱਥੇ ਸ਼ੇਰੇ ਪੰਜਾਬ ਬਹਿੰਦਾ ਹੈ ਉੱਥੇ ਆਪਣੇ ਪਿਛਲੇ ਪਾਸੇ ਲਗਾਇਆ ਗਿਆ। ਕੋਈ ਅੰਗਰੇਜ਼ ਆਉਂਦਾ ਸੀ, ਉਹ ਆਣ ਕੇ ਜਦੋਂ ਤਸਵੀਰ ਵੇਂਦਾ ਸੀ ਸ਼ੇਰੇ ਪੰਜਾਬ ਨੂੰ ਕਹਿੰਦਾ ਸੀ ਇਹ ਸੱਚੀ ਕਿ ਝੂਠੀ? ਸ਼ੇਰੇ ਪੰਜਾਬ ਕਹਿੰਦਾ ਸੱਚੀ। ਉਹ ਕਹਿੰਦੇ ਸੀ ਇੱਕ ਵਾਰੀ ਉਸ ਦੋ ਯੋਧੇ ਦੇ ਦਰਸ਼ਨ ਕਰਵਾ ਜਿਹਨੇ ਸ਼ੇਰ ਮਾਰਿਆ ਸ਼ੇਰ। ਤੇ ਜਦੋਂ ਹਰੀ ਸਿੰਘ ਨਲੂਆ ਆਉਂਦਾ ਸੀ ਨਾ ਕੋਲ, ਤੇ ਕਈ ਅੰਗਰੇਜ਼ ਡੌਲੇ ਪਕੜ ਪਕੜ ਕੇ ਕਿਆ ਕਰਦੇ ਸੀ, ਕਹਿੰਦੇ ਸੀ ਸਰਦਾਰਾ ਜੇ ਕਿਤੇ ਸਾਡੀ ਫੌਜ ਵਿੱਚ ਭਰਤੀ ਹੋਵੇ ਪੂਰੀ ਦੁਨੀਆ ਤੇ ਆਪਣੇ ਈਸਟ ਇੰਡੀਆ ਕੰਪਨੀ ਦੇ ਝੰਡੇ ਚਲਾ ਦੇ, ਜੇ ਕਿਤੇ ਸਾਡੇ ਕੋਲ ਹੋਵੇ। ਅੱਜ ਇਹਨਾਂ ਵੀਰਾਂ ਦੇ ਵਿੱਚ ਕਿਹੜੇ ਕਿਹੜੇ।